Amritsar ਦੇ ਮਸ਼ਹੂਰ ਖੇੜਾ ਕਾਲਜ, ਜਿੱਥੇ ਕਿ ਨੌਜਵਾਨ ਸਟੂਡੈਂਟ ਫਾਰਮ ਭਰਨ ਦੇ ਲਈ ਪਹੁੰਚਦੇ ਹਨ, ਲੇਕਿਨ ਖੇੜਾ ਕਾਲਜ ਵੱਲੋਂ ਦੋ ਸੌ ਰੁਪਏ ਦੇ ਚ ਨੌਜਵਾਨਾਂ ਦੇ ਨਾਲ ਗੁੰਡਾਗਰਦੀ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਸਟੂਡੈਂਟ ਇੱਕ ਆਪਣੀ ਵਾਈਫ ਦਾ ਫਾਰਮ ਭਰਨ ਦੇ ਲਈ ਖੇੜਾ ਕਾਲਜ ਪਹੁੰਚਦਾ ਹੈ, ਜਿੱਥੇ ਕਿ ਕੋਈ ਤਕਨੀਕੀ ਕਾਰਨ ਫਾਰਮ ਨਹੀਂ ਭਰੇ ਜਾਂਦੇ, ਜਿਸ ਤੋਂ ਬਾਅਦ ਨੌਜਵਾਨ ਵੱਲੋਂ ਕਿਹਾ ਜਾਂਦਾ ਹੈ ਕਿ ਮੇਰੇ ਕੋਲ ਸ਼ਾਮ ਨੂੰ ਨਹੀਂ ਆਇਆ ਜਾਵੇਗਾ, ਇਸ ਕਰਕੇ ਤੁਸੀਂ ਮੇਰੇ ਪੈਸੇ ਵਾਪਸ ਕਰ ਦਿਓ, ਮੈਂ ਕਿਤੇ ਹੋਰ ਪੈਸੇ ਦੇ ਕੇ ਫਾਰਮ ਭਰਵਾ ਲਵਾਂਗਾ। ਲੇਕਿਨ ਖੇੜਾ ਕਾਲਜ ਵੱਲੋਂ ਪੈਸੇ ਵਾਪਸ ਨਹੀਂ ਦਿੱਤੇ ਜਾਂਦੇ, ਜਿਸ ਤੋਂ ਬਾਅਦ ਖੇੜਾ ਕਾਲਜ ਦੇ ਮਾਲਕ ਦੇ ਮੁੰਡੇ ਵੱਲੋਂ ਗਾਲੀ ਗਲੋਚ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਸਟਾਫ ਵੱਲੋਂ ਹੱਥਾਪਾਈ ਵੀ ਕੀਤੀ ਜਾਂਦੀ ਹੈ। ਲੇਕਿਨ ਨੌਜਵਾਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਦੇ ਦਿੱਤੀ ਗਈ ਹੈ ਅਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਮੈਂ ਦਿਵਾਕਰ ਕਪੂਰ ਜੀ, ਖੇੜਾ ਕਾਲਜ ਮੈਂ ਆਪਣੇ ਬ੍ਰਦਰ ਦੇ ਨਾਲ ਆਪਣੀ ਵਾਈਫ ਦਾ ਪੇਪਰ ਭਰਨ ਗਿਆ ਸੀਗਾ। ਜਦੋਂ ਮੈਂ ਪੇਪਰ ਭਰਨ ਗਿਆ ਖੇੜਾ ਕਾਲਜ, ਉੱਥੇ ਉਹਨਾਂ ਨੇ ਮੈਨੂੰ ਕਿਹਾ ਜੀ ਕਿ ਪਹਿਲਾਂ ਫੀਸ ਜਮ੍ਹਾਂ ਕਰਵਾ ਦਿਓ। ਜਦੋਂ ਮੈਂ ਫੀਸ ਜਮ੍ਹਾਂ ਕਰਵਾ ਦਿੱਤੀ, ਮੈਂ ਪੇਪਰ ਭਰਨ ਚਲਾ ਗਿਆ। ਪੇਪਰ ਭਰਦੇ ਭਰਦੇ ਸਾਈਟ ਅੰਡਰ ਮੇਨਟੇਨੈਂਸ ਚੱਲਦੀ ਸੀਗੀ ਅਤੇ ਇਹਨਾਂ ਨੇ ਕਿਹਾ ਜੀ ਕਿ ਪੇਪਰ ਅੱਜ ਭਰਿਆ ਨਹੀਂ ਜਾਣਾ ਵਾ, ਤੁਸੀਂ ਸ਼ਾਮ ਤੱਕ ਆ ਜਾਇਓ। ਅਤੇ ਮੈਂ ਉਹਨਾਂ ਨੂੰ ਕਿਹਾ, ਵੀਰ ਜੀ, ਮੈਂ ਸ਼ਾਮੀ ਆ ਨਹੀਂ ਸਕਦਾ, ਮੈਂ ਤਾਂ ਆਪਣੇ ਕੰਮ ਜਾਣਾ ਆ, ਮੈਂ ਇੱਦਾਂ ਕਰਾਂ ਕਿਸੇ ਹੋਰ ਕੋਲੋਂ ਭਰਵਾ ਲਵਾਂਗਾ, ਜੇ ਤੁਹਾਡੀ ਨਹੀਂ ਭਰਿਆ ਤੁਸੀਂ ਰਹਿਣ ਦਿਓ, ਕੋਈ ਗੱਲ ਨਹੀਂ, ਤੁਸੀਂ ਪੈਸੇ ਵਾਪਿਸ ਕਰ ਦਿਓ। ਉਹ ਕਹਿੰਦੇ ਜੀ ਅੰਡਰ ਮੇਨਟੇਨੈਂਸ ਹੈਗੀ, ਉਹ ਸਾਡੀ ਗਲਤੀ ਨਹੀਂ ਜੀ, ਅਸੀਂ ਨਹੀਂ ਪੈਸੇ ਵਾਪਸ ਕਰਨੇ।
ਕਿੰਨੇ ਪੈਸੇ ਦਿੱਤੇ ਸੀ ਤੁਸੀਂ ਉਹਨੂੰ?
ਦੋ ਸੌ ਰੁਪਏ ਦਿੱਤੇ ਸੀਗੇ ਸਰ।
ਅੱਛਾ, ਕਹਿਣ ਦਾ ਮਤਲਬ ਦੋ ਸੌ ਰੁਪਏ ਨਹੀਂ।
ਹਾਂਜੀ, ਦੋ ਸੌ ਰੁਪਏ ਪਿੱਛੇ ਅਗਲੇ ਸਾਡੇ ਨਾਲ ਲੜ ਪਏ ਆ ਅਤੇ ਅਸੀਂ ਦੋ ਸੌ ਰੁਪਏ ਉਹਨਾਂ ਨੂੰ ਦਿੱਤੇ ਅਤੇ ਅਸੀਂ ਉਹਨਾਂ ਨੂੰ ਕਿਹਾ ਕਿ ਠੀਕ ਆ ਭਾਅ ਜੀ, ਪੈਸੇ ਵਾਪਸ ਕਰ ਦਿਓ, ਅਤੇ ਉਹ ਕਹਿੰਦਾ ਵੀ ਪੈਸੇ ਵਾਪਸ ਨਹੀਂ ਹੁੰਦੇ। ਮੈਂ ਕਿਹਾ ਸਰ, ਇਹ ਤਾਂ ਗੱਲ ਗਲਤ ਹੈ ਜੇ ਪੈਸੇ ਵਾਪਸ ਨਹੀਂ, ਜੋ ਅਸੂਲਨ ਬਣਦੇ ਤੁਹਾਡੇ ਬਣਦੇ ਆ। ਬਟ ਉਹਨਾਂ ਦਾ ਬੇਟਾ ਜਿਹੜਾ ਸੀਗਾ ਬਦਤਮੀਜ਼ੀ ਨਾਲ ਗੱਲ ਕਰ ਰਿਹਾ ਸੀਗਾ। ਅੱਗੋਂ ਕਹਿੰਦਾ ਜਾ ਜਿੱਥੋਂ ਲੈਣੇ ਲੈ ਲਾ ਪੈਸੇ ਜਾ ਕੇ, ਮੇਰੇ ਕੋਲ ਨਹੀਂ ਦਿੱਤੇ ਜਾਂਦੇ। ਅਤੇ ਉਸ ਤੋਂ ਬਾਅਦ ਸਾਨੂੰ ਗਾਲੀ ਗਲੋਚ ਕਰਨ ਲੱਗ ਪਿਆ ਅਤੇ ਫਿਰ ਜਦੋਂ ਅਸੀਂ ਉਹਨੂੰ ਕਿਹਾ ਕਿ ਇਹ ਤਾਂ ਤੁਸੀਂ ਗੱਲ ਗਲਤ ਕਰਦੇ ਪਏ ਹੋ, ਅਗਲਾ ਕਹਿੰਦਾ ਜਾ ਜਿੱਥੇ ਜਾਣਾ ਚਲੇ ਜਾ। ਉਹ ਮੁੰਡੇ 'ਚ ਐਟੀਟਿਊਡ ਬੜਾ ਸੀਗਾ।
ਕਿੰਨੇ ਬੰਦੇ ਤੁਹਾਡੇ ਤੇ ਹਮਲਾ ਕੀਤਾ ਤੁਹਾਡੇ ਬ੍ਰਦਰ ਤੇ?
ਸਾਡੇ ਬ੍ਰ ਮੇਰੇ ਬ੍ਰਦਰ ਦੇ ਅਤੇ ਮੇਰੇ 'ਤੇ ਉਹਨੇ ਹਮਲਾ ਕੀਤਾ, ਪਲੱਸ ਉਹਦੇ ਸਟਾਫ ਨੇ ਉਹਨਾਂ ਦਾ ਸਾਥ ਦਿੱਤਾ, ਉਹਨੂੰ ਫੜ ਕੇ ਸਾਨੂੰ ਫੜ ਲਿਆ ਅਤੇ ਉਹ ਸਾਡੇ ਕੜੇ ਮਾਰੀ ਗਿਆ ਦੋਵਾਂ ਦੇ।
ਹੁਣ ਕੀ ਮੰਗ ਕੀ ਕਰਦੇ ਭਾਜੀ?
ਅਸੀਂ ਮੰਗ ਕਰਦੇ ਇਹ 'ਚ ਪਰਚਾ ਕੀਤਾ ਜਾਏ, ਜੋ ਕਾਨੂੰਨੀ ਕਾਰਵਾਈ ਬਣਦੀ ਹੈ ਇਹ 'ਚ ਪ੍ਰੋਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ ਬੰਦੇ 'ਤੇ।
ਪੁਲਿਸ ਨੂੰ ਇਸ ਬਾਰੇ ਕੰਪਲੇਂਟ ਕਰਤੀ?
ਹਾਂਜੀ, ਅਸੀਂ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ ਜੀ।
ਪੁਲਿਸ ਵੱਲੋਂ ਕੀ ਇਨਸਾਫ ਦੀ ਮੰਗ ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਪੁਲਿਸ ਵੱਲੋਂ ਇਹ ਉਹਨਾਂ ਨੇ ਆਪਣਾ ਕਿਹਾ ਕਿ
ਕੀ ਆਸ਼ ਕੀ ਆਸ਼ਵਾਸਨ ਦਿੱਤਾ ਗਿਆ ਪੁਲਿਸ ਵੱਲੋਂ?
ਕਿ ਪ੍ਰੋਪਰ ਚੈੱਕ ਕਰਕੇ ਅਤੇ ਅਸੀਂ ਦਿੰਦੇ ਤੁਹਾਡਾ ਪ੍ਰੋਪਰ ਕਰਨਾ।
ਕੀ ਆਪਣਾ ਨਾਮ ਦੱਸੋ।
ਮੇਰਾ ਨਾਮ ਦਿਨਕਰ ਕਪੂਰ ਆ।
ਹਾਂਜੀ, ਕੀ ਗੱਲ ਹੋਈ ਵੀਰ?
ਅਸੀਂ Kheda college ਗਏ ਸੀਗੇ ਫੋਰਮ ਭਰਨ ਅਤੇ ਉੱਥੇ ਉਹਨਾਂ ਦਾ ਮੁੰਡਾ ਮੇਰੇ ਭਰਾ ਦੇ ਨਾਲ ਔਖਾ ਹੋ ਗਿਆ ਸੀਗਾ, ਲੜਨ ਲੱਗ ਗਿਆ ਸੀ ਪੈਸੇ ਦੇ ਪਿੱਛੇ, ਧੱਕੇ ਮੁੱਕੀ ਕੀਤੀ ਉਹਨਾਂ ਨੇ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਜਦੋਂ ਮੈਂ ਜਾ ਕੇ ਸਮਝਾਇਆ, ਉਹਨੇ ਮੈਨੂੰ ਵੀ ਧੱਕੇ ਮਾਰੇ ਆ ਅਤੇ ਉਹਦੇ ਪਾਪਾ ਨੇ, ਮੁੰਡੇ ਨੇ, ਸਟਾਫਾਂ ਨੇ ਫੜ ਕੇ ਕੁੱਟਿਆ ਅਤੇ ਉਸ ਤੋਂ ਬਾਅਦ ਉਹਨੇ ਕੜੇ ਮਾਰੇ, ਅੱਖ ਭੰਨਤੀ। ਉਸ ਤੋਂ ਬਾਅਦ ਮੋਢੇ ਮੁੱਢੇ 'ਤੇ ਵੀ ਕੜੇ ਮਾਰੇ, ਛਾਤੀ 'ਤੇ ਵੀ ਮਾਰੇ। ਰੀਜ਼ਨ ਕੁਛ ਨਹੀਂ, ਮੁੰਡੇ ਦੇ ਐਟੀਟਿਊਡ ਬਹੁਤ ਜ਼ਿਆਦਾ ਨਜਾਇਜ਼ ਅਤੇ ਸਾਰੇ ਕਸਟਮਰ ਨੂੰ ਖਿੱਚ ਖਿੱਚ ਕੇ ਪੈਂਦਾ ਪਿਆ ਸੀ, ਧੱਕੇ ਮਾਰ ਮਾਰ ਕੱਢਦਾ ਪਿਆ ਸੀ, ਰੂਡ ਕਾਫੀ ਹੈ।
ਤੁਸੀਂ ਕੀ ਕੰਮ ਕਰਾਉਣ ਗਏ ਸੀਗੇ ਜੀ?
ਅਸੀਂ ਇੱਕ ਫੋਰਮ ਭਰਵਾਉਣ ਗਏ ਸੀਗੇ ਅਤੇ ਪੈਸੇ ਦਾ ਰੌਲਾ ਹੀ ਨਹੀਂ ਸੀ ਇੰਨਾ, ਪੈਸੇ ਭਾਵੇਂ ਦੋ ਸੌ ਦੇ ਪੰਜ ਸੌ ਲੈ ਲਵੇ, ਕੋਈ ਗੱਲ ਨਹੀਂ ਹੈ ਨਾ।
ਅੱਛਾ ਜੀ, ਪੈਸਿਆਂ ਕਰਕੇ ਕੋਈ ਹੋਈ ਕਿ ਕੀ? ਹਾਂਜੀ।
ਮੇਨ ਹੈਗਾ ਉਹਨੂੰ ਐਟੀਟਿਊਡ ਰੂਡ ਇੰਨਾ ਹੋ ਗਿਆ ਸੀਗਾ, ਅਕਲ ਹੀ ਨਹੀਂ ਸੀ ਗੱਲ ਕਰਨ ਦੀ ਮੁੰਡੇ ਨੂੰ ਬਿਲਕੁਲ।
ਕਿੰਨੇ ਬੰਦਿਆਂ ਨੇ ਤੁਹਾਡੇ 'ਤੇ ਹਮਲਾ ਕੀਤਾ ਜੀ?
ਮੇਰੇ 'ਤੇ ਸਾਰੇ ਸਟਾਫ ਹੀ ਵਿੱਚ ਇਕੱਠੇ ਸੀਗੇ ਸਾਰੇ, ਤਿੰਨ ਚਾਰ ਜਣੇ ਮੈਨੂੰ ਫੜ ਕੇ ਅਤੇ ਉਹ ਮੁੰਡੇ ਨੇ।
ਕੋਈ ਸੀ ਸੀ ਕੋਈ ਸੀ ਸੀ ਟੀ ਵਗੈਰਾ ਸਾਹਮਣੇ ਆਈ ਹੈ?
ਸੀ ਸੀ ਟੀ ਵੀ ਕੈਮਰੇ ਕਹਿੰਦੇ ਹੈ ਸਾਡੇ ਕੋਲ, ਸਾਨੂੰ ਅਸੀਂ ਦੇਖੇ ਨਹੀਂ।
ਪੁਲਿਸ ਨੂੰ ਇਸ ਬਾਰੇ ਕੰਪਲੇਂਟ ਕਰਤੀ ਤੁਸੀਂ?
ਹਾਂਜੀ, ਅਸੀਂ ਕਰਤੀ ਹੈ।
ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਅਸੀਂ ਮੰਗ ਕਿ ਉਹਨੂੰ ਪ੍ਰੋਪਰ ਅਰੈਸਟ ਕੀਤਾ ਜਾਵੇ ਅਤੇ ਸਾਰੀਆਂ ਚੀਜ਼ਾਂ 'ਤੇ ਕਾਰਵਾਈ ਕੀਤੀ ਜਾਵੇ।
Kheda college ਕੋਈ ਝਗੜਾ ਝੁਗੜਾ ਦੋ ਸੌ ਰੁਪਏ, ਕੀ ਮਾਮਲਾ ਜੀ ਉਹਦਾ?
ਸਾਡੇ ਕੋਲ ਐਨ ਆਰ ਆਈ ਦੋ ਭਰਾ ਆਏ ਸੀਗੇ।
ਹਾਂਜੀ ਸਰ।
ਉਹਨਾਂ ਨੇ ਸਾਨੂੰ ਸਾਰੀ ਗੱਲਬਾਤ ਦੱਸੀ ਆ, ਜਿਨ੍ਹਾਂ ਨੂੰ ਅਸੀਂ ਡਾਕਟ ਕੱਟ ਕੇ ਦੇ ਦਿੱਤਾ ਆ ਵੀ ਜੋ ਰਿਜ਼- ਜੋ ਰਿਜ਼ਲਟ ਆਵੇਗਾ, ਬਣਦੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ। ਸਰ ਉਹ ਕੋਈ
ਇਹਨਾਂ ਦਾ ਕੋਈ ਫਾਰਮ ਫੁਰਮ ਭਰਨ ਤੋਂ ਕੋਈ ਹੋਇਆ ਆ, ਦੋ ਕੁ ਸੌ ਰੁਪਈਏ ਦੀ ਕੋਈ।
ਹਾਂਜੀ ਹਾਂਜੀ।
ਇਸੇ ਕਿ ਹੋਇਆ ਵੀ ਇਹਨਾਂ ਦਾ ਵੀ ਕਹਿੰਦੇ ਫਾਰਮ ਨਹੀਂ ਭਰਨਾ ਜਾਏ, ਕਹਿੰਦੇ ਸਾਡੇ ਪੈਸੇ ਪੈਸੇ ਵਾਪਸ ਦੇ ਦਿਓ। ਇਸ ਤੋਂ ਕੋਈ ਬਹਿਸ ਵਸਾਵਾ ਹੋਇਆ ਜੀ।